ਹਾਂਜੀ ਸੰਗਤ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੰਗਤ ਜੀ ਇੱਕ ਨਾ ਕਥਾਵਾਚ ਕਾ ਬਾਬਾ ਜੀ ਮੈਂ ਨਾਮ ਨਹੀਂ ਜਾਣਦਾ ਉਹਨਾਂ ਦਾ ਤੇ ਉਹਨਾਂ ਕਈ ਦਿਨ ਤੋਂ ਵੀਡੀਓ ਵਿੱਚ ਕੀਏ ਤੇ ਉਹਨਾਂ ਮਤਲਬ ਫੋਟੋ ਖੰਗਾਦੀ ਤੇ ਬਾਬਾ ਕਹਿ ਰਿਹਾ ਨਾ ਕਿ ਮੈਂ ਵੀ ਸਿੱਖ ਭਰਾਵੋ ਤੁਸੀਂ ਇਹਨਾਂ ਅਸਾਈਆਂ ਨਾਲ ਨਾ ਜੁੜੋ ਥੋੜਾ ਇਤਿਹਾਸ ਬੜਾ ਵਧੀਆ ਇਹ ਫਰਾਨਾ ਹੈ ਨਾ ਆਇਆ ਕਿਉਂ ਆ ਤੁਹਾਡਾ ਵੱਟ ਵਡੇਰਾ ਬਾਬਾ ਜੇਤਾ ਜੀ ਮਹਾਂ ਪਾਤਸ਼ਾਹ ਦਾ ਸੀਸ ਲੈ ਕੇ ਆਇਆ ਸੀ ਤੇ ਬਾਬਾ ਜੀ ਨੂੰ ਬੇਨਤੀ ਕਰੀਏ ਕਿ ਪਤਕਾ ਦਾ ਵਾਜ ਕਰੀ ਸਾਨੂੰ ਸਾਰਾ ਗਿਆਨ ਤੇ ਸਾਡੇ ਕੋਣ ਕੋਣ ਯੋਧੇ ਹੋਏ ਆ ਬਾਬਾ ਜੀਪ ਸਿੰਘ ਵਰਗੇ ਵੀ ਸਾਡੇ ਯੋਧੇ ਹੋਏ ਆ ਜਿਹਨਾਂ ਨੇ ਸਵਾਸਾਬ ਮੰਨ ਦਾ ਖੰਡਾ ਚਲਾਇਆ ਹੋਰ ਵੀ ਸਾਡੇ ਬੜੇ ਯੋਧੇ ਹੋਏ ਆ ਤੇ ਤੁਸੀਂ ਸਟੇਜਾਂ ਤੇ ਬੈਠ ਕੇ ਸਿਰਫ ਤੇ ਸਿਰਫ ਮਝਵੀ ਸਿੱਖ ਭਾਈਚਾਰੇ ਦੀ ਮਤਲਬ ਮਿੱਠੇ ਬੋਲਾ ਵਿੱਚ ਨਾ ਜਿਵੇਂ ਆਪਾਂ ਕਹਦੇ ਜੇ ਸ਼ਾਇਦ ਨਾਲ ਵੇਖ ਕੇ ਜ਼ਹਿਰ ਦੇਣ ਵਾਲੀ ਗੱਲ ਕਰਦੇ ਹੁੰਦੇ ਆ ਤੁਸੀਂ ਮਝਵੀ ਸਿੱਖਾਂ ਦੀ ਭੰਡੀ ਵਿਚਾਰ ਕਰਨੀ ਆ ਕਥਾਵਾਜ ਜੀ ਤੁਹਾਨੂੰ ਕਿਵੇਂ ਲੱਗ ਰਿਹਾ ਕਿ ਕਿਉਂ ਲੱਗ ਰਿਹਾ ਕਿ ਸਾਰੇ ਮਝਵੀ ਸਿੱਖ ਭਾਈਚਾਰਾ ਜਿਹੜਾ ਹੈ ਅਸਾਈ ਬਣ ਗਿਆ ਅਸਲੀ ਮਝਵੀ ਸਖਾ ਸਾਡੇ ਨਾਲ ਅਨੇਕਾਂ ਮਝਵੀ ਸਖਾ ਤੇ ਜਿਹੜੀਆਂ ਇੰਨੀਾਂ ਢੰਗ ਸਖਾ ਫੌਜਾਂ ਵੀ ਮਝਵੀ ਸਖਾ ਜ਼ਿਆਦਾ ਜ਼ਿਆਦਾ ਐਕਸ਼ਨ ਫੌਜਾਂ ਮਝਵੀ ਸਖਾ ਕਿਉਂ ਲੋਕਾਂ ਨੂੰ ਘੁਮਨਾ ਕਰਦੇ ਹੋ ਹੁਣ ਮੈਨੂੰ ਆਹ ਦੱਸੋ ਇੱਡੇ ਇੱਡੇ ਵੱਡੇ ਪਾਸਟਰ ਜੇ ਮੈਂ ਗੱਣਨ ਲੱਗਦਾ ਮੈਂ ਜੱਟ ਕਿੰਨੇ ਆ ਮਹਾਰਾਜ ਅੰਜੀਤ ਸਿੰਘ ਦੀ ਆ ਅਣਸਵਣ ਚ ਜਿਹੜੇ ਬੰਦੇ ਹੈਗੇ ਆ ਆ ਕਿੱਥੇਵੇਂ ਕੁਠੀ ਆ ਜਿਹਨਾਂ ਲਾਲੀ ਨੂੰ ਕੁੱਟਮਾਰ ਕੀਤੀ ਸੀ ਘਰੇ ਸਦਕੇ ਉਹ ਬੰਦੇ ਵੀ ਜੱਟ ਆ ਹੁਣ ਇੱਕ ਪਾਸਟਰ ਦਿਓਲ ਐਡੀ ਵੱਡੀ ਚਤਤਾ ਮਾਲਕ ਉਹ ਅਨੇਕਾਂ ਗਰੀਬਾਂ ਨੂੰ ਮਤਲਬ ਪ੍ਰਚਾਰ ਕਰਕੇ ਆਪਣੇ ਨਾਲ ਜੋੜ ਰਿਆ ਮੈਂ ਨਹੀਂ ਕਹਿੰਦਾ ਪੈਸੇ ਦੇ ਕਰ ਜੋੜ ਰਿਆ ਆਪਣਾ ਪ੍ਰਚਾਰ ਕਰਕੇ ਆਪਣੇ ਨਾਲ ਜੋੜ ਰਿਆ ਉਹਨਾਂ ਦਾ ਪ੍ਰਚਾਰ ਬਹੁਤ ਤਕੜਾ ਜਿਸ ਦੀ ਜਿੱਗਲ ਆ ਸਾਡੀ ਕੌਮ ਨੇ ਪ੍ਰਚਾਰ ਨਹੀਂ ਕੀਤਾ ਅਸੀਂ ਕੱਲੇ ਮੱਥੇ ਟੇਕ ਕੇ ਉਹਨਾਂ ਨੇ ਪ੍ਰਚਾਰ ਕੀਤਾ ਉਹ ਬੰਦਾ ਪ੍ਰਚਾਰ ਕਰਕੇ ਤੇ ਗਰੀਬ ਲੋਕਾਂ ਨੂੰ ਆਪਣੇ ਨਾਲ ਜੋੜ ਰਿਆ ਏ ਹੁਣ ਜਿਹੜਾ ਵਿਚਾਰ ਕਰ ਰਿਹਾ ਉਹਨੂੰ ਤੁਸੀਂ ਮਾਰ ਦੇ ਗੇ ਕਹਿੰਦਾ ਵੀ ਤੂੰ ਭਾਈ ਦੂਸਰੀ ਦੂਸਰੀ ਧਰਮ ਦਾ ਪ੍ਰਚਾਰ ਕਰ ਰਿਹਾ ਤੇ ਆਪਣੇ ਦਾ ਕਿਉਂ ਨਹੀਂ ਕਰਦਾ ਤੁਸੀਂ ਥੋੜੀ ਜਿਹੀ ਹਿੰਮਤ ਹੈ ਕਿਸੇ ਕੋਲੇ ਕਿ ਜੋਲ ਕੋਲੇ ਜਾਓ ਮਰੂਲੇ ਕੋਲੇ ਜਾਓ ਕਿ ਭਾਈ ਤੂੰ ਸਿੱਖਾਂ ਦਾ ਪ੍ਰਚਾਰ ਕਰ ਬਸ ਇਹ ਨਹੀਂ ਜਾਣਾ ਕਿ ਮੱਝੀ ਬੇਕਸਾਈ ਬਣ ਕੇ ਮੱਝੀ ਸੇ ਕਸਾਈ ਬਣ ਕੇ ਹੁਣ ਮੈਨੂੰ ਐ ਦੱਸੋ ਬਾਬਾ ਜੀ ਨੂੰ ਉਹ ਉਹ ਬਾਬੇ ਦਾ ਕਮਿਊਨਿਟੀ ਨਹੀਂ ਚਾਹੀਦੀ ਮੈਨੂੰ ਬਾਬੇ ਦੀ ਫੋਟੋ ਭੇਜਣਾ ਤੇ ਬਾਬਾ ਜੀ ਅੱਗਾ ਦੱਸੋ ਮੈਨੂੰ ਏਸ਼ੀਆ ਦੀ ਏਸ਼ੀਆ ਦੀ ਸਭ ਤੋਂ ਵੱਡੀ ਚਰਚ ਕਿੱਥੇ ਵੱਢ ਰਹੀ ਆ ਪੰਜਾਬ 'ਚ ਆ ਬਾਬਾ ਏ ਏਸ਼ੀਆ ਦੀ ਸਭ ਤੋਂ ਵੱਡੀ ਚਰਚ ਪੰਜਾਬ 'ਚ ਵੱਢ ਰਹੀ ਆ ਤੇ ਉਹ ਜ਼ਮੀਨ ਕਿਹਨੇ ਦੇਣੀ ਆ ਮੈਂ ਵੀ ਸਖਾਂ ਬੋਲਦਾ ਜ਼ਮੀਨ ਹੀ ਨਹੀਂ ਨਹੀਂ ਉਹ ਮੈਂ ਵੀ ਦਖਾਣੇ ਨਹੀਂ ਭਾਈ ਉਹ ਜੱਟ ਭਾਈ ਕਰ ਰਹੇ ਨੇ ਜ਼ਮੀਨ ਨਹੀਂ ਆ ਮਹਿੰਗੇ ਭਾਦੀ ਪੈਸੇ ਵੱਧ ਲੈ ਕੇ ਕਦੇ ਰੋਕਿਆ ਉਹਨਾਂ ਨੂੰ ਕਿਤੇ ਬੇਨਤੀ ਕੀਤੀ ਆ ਕਿ ਇਹ ਜੱਟ ਭਰਾਵੋ ਕੋਈ ਆਏ ਨਾ ਕਰੋ ਉਹ ਪੈਸੇ ਦੇ ਲਾਲਚ ਵਿੱਚ ਆ ਕੇ ਨਾ ਮਾਇਆ ਦੇ ਵਾਸਤੇ ਹੋ ਕੇ ਆਪਣੀਆਂ ਜ਼ਮੀਨਾਂ ਇਹਨਾਂ ਲੋਕਾਂ ਨੂੰ ਨਾ ਦੇਈ ਜਾਓ ਅਗਲੇ ਸਾਡੀ ਹੀ ਛਾਤੀ ਤੇ ਬੈਠ ਕੇ ਸਾਡੀ ਸਾਰੀ ਕੁੱਟਦੇ ਆ ਇਹ ਗੱਲ ਕਰਦੇ ਸਮਝ ਲਈ ਉਹਨਾਂ ਨੂੰ ਵੀ ਸਾਡੀ ਛਾਤੀ ਤੇ ਬੈਠ ਕੇ ਜਿਨ੍ਹਾਂ ਨੇ ਸਾਡੀ ਦਾੜੀ ਕੁੱਟਣੀ ਆ ਤੇ ਫਿਰ ਛੱਤ ਤੇ ਜਿਹੜਾ ਬਿਠਾਉਂਦਾ ਉਹਨੂੰ ਪਹਿਲਾਂ ਛੱਤ ਤੇ ਬਿਠਾਉਣ ਵਾਲਾ ਮਾਰਾ ਹੋਇਆ ਨਾ ਇਹ ਉਹ ਗਰੀਬਾਂ ਨੂੰ ਕਿਉਂ ਹਰ ਵਾਰੀ ਭੰਡੀ ਪਤਾ ਕਰਦੇ ਨੇ ਯਾਰ ਉਹ ਚਲੋ ਉਹ ਵਿਚਾਰੇ ਗਰੀਬ ਲੋਕ ਆ ਅਨਪੜ੍ਹ ਆ ਜ਼ਿਆਦਾਤਰ ਅਨਪੜ੍ਹ ਲੋਕ ਬਚਾਰੇ ਗਰੀਬ ਅੰਦੇ ਜਿਹੜਾ ਨੂੰ ਲੱਗਦਾ ਕਿ ਚਮਤਕਾਰ ਹੋ ਗਿਆ ਗੁੰਗਾ ਬੋਲਣ ਲੱਗ ਗਿਆ ਲਗੜਾ ਤੁਰਨ ਲੱਗ ਗਿਆ ਇਹ ਆ ਉਹ ਦੁਨੀਆਂ ਪਰ ਦਾ ਜਦੋਂ ਉਹਨਾਂ ਨੂੰ ਲੱਗਦਾ ਉਹ ਜਬਰ ਦੇ ਆ ਜੇ ਹੁਣ ਇਹੀ ਚੀਜ਼ ਸਾਡੇ ਧਰਮ ਦੇ ਵਿੱਚ ਦੱਸੀ ਜਾਂਦੀ ਹੁੰਦੀ ਕਿ ਨਹੀਂ ਭਾਈ ਇਦਾਂ ਦਾ ਕੁਝ ਨਹੀਂ ਹੁੰਦਾ ਤੇ ਹੋ ਸਕਦਾ ਨਾ ਜਾਂਦੇ ਅਸੀਂ ਤਾਂ ਆਪਣੇ ਗੁਰਦੁਆਰੇ ਵੱਡੇ ਵੱਡੇ ਬਣਾ ਲਏ ਆ ਤੇ ਬਣਾ ਕੇ ਗੁਰਦੁਆਰੇ ਤੇ ਆਲੀ ਸ਼ਰ ਕੋਠੀਆਂ ਬਣਾ ਕੇ ਤੇ ਉਹਨਾਂ ਨੂੰ ਮਸਲੋ ਬਣਾ ਕੇ ਬੈਠ ਗਏ ਆ ਕਿਉਂਕਿ ਅਸੀਂ ਪ੍ਰਚਾਰ ਦਾ ਕੰਮ ਤਾਂ ਕਰਨਾ ਨਹੀਂਗਾ ਕਰਨਾ ਬੱਚਾ ਤੁਸੀਂ ਤਵਾ ਲਾਉਣ ਦਾ ਕਰਨਾ ਵੀ ਮਾਜਵੀ ਸਖਤਤਾਈ ਬਣ ਕੇ ਮਾਜਵੀ ਸਖਤਤਾਈ ਬਣ ਕੇ ਮੈਂ ਹੈਰਾਨ ਆ ਸਾਰੇ ਪ੍ਰਚਾਰਕਾਂ ਨੂੰ ਇੱਕ ਹੀ ਕੰਮ ਦੱਸਿਆ ਮਾਜਵੀ ਸਖ ਭਾਈ ਯੋਧਿਆਂ ਦੀ ਕੌਮ ਆ ਮਾਜਵੀ ਸਖਾਂ ਨੂੰ ਯੋਧਿਆਂ ਦੀ ਖਾਨ ਕਿਹਾ ਜਾਂਦਾ ਯੋਧਿਆਂ ਦੀ ਖਾਨ ਇਹਦੇ ਵਿੱਚੋਂ ਅਨੇਕਾਂ ਹੀ ਯੋਧੇ ਜਨਮ ਲੈ ਪਦਾ ਹੋਏ ਆ ਪਹਿਲਾਂ ਰੋਕਣਾ ਹੈ ਨਾ ਜੇ ਰੋਕਣਾ ਹੈ ਤਾਂ ਉਹਨਾਂ ਨੂੰ ਰੋਕੀਏ ਜਿਹੜੇ ਬੰਦੇ ਉਹਨਾਂ ਨੂੰ ਪਨਾਹ ਦਿੰਦੇ ਆ ਦੂਜੇ ਧਰਮ ਨੂੰ ਪਨਾਹ ਦਿੰਦੇ ਆ ਲਾਓ ਭਾਈ ਇੱਥੇ ਆ ਕੇ ਸਾਡੇ ਤੋਂ ਜ਼ਮੀਨ ਲਓ ਜੇ 10 ਲੱਖ ਦਾ ਕਿੱਲੇ ਤਾਂ 30 ਲੱਖ ਤੱਕ ਉਹ ਅਗਲੇ ਕਹਿੰਦੇ ਆ 10 ਲੱਖ ਦੇ ਕਿੱਲੇ ਦਾ 30 ਲੱਖ ਦਿੰਦੇ ਆ ਤੇ 30 ਲੱਖ ਤੋਂ 60 ਲੱਖ ਦਿੰਦੇ ਆ ਡਬਲ ਰੇਟ ਵਿੱਚ ਅਗਲੇ ਲੈਂਦੇ ਆ ਫੇਰ ਜਾ ਕੇ ਸਾਡੇ ਬੰਦੇ ਦਵਾ ਦਵਾ ਪਹਿਲੀ ਵੇਚ ਦਿੰਦੇ ਆ ਅਗਲੇ ਉੱਥੇ ਘਰ ਜਾ ਕਰ ਬਣਾ ਲੈਂਦੇ ਆ ਜਾਂ ਉਹ ਤਾਂ ਕੋਈ ਮਸਜਿਦ ਬਣਾ ਲੈਂਦੇ ਆ ਅ ਮੇਰੇ ਪਿੰਡ ਦੇ ਵਿੱਚ ਮੇਰੇ ਆਦੇ ਪਿੰਡ ਵਿੱਚ ਇੱਕ ਮਸਜਿਦ ਬਣ ਗਈ ਆ ਸਾਡੇ ਪਿੰਡ ਵਿੱਚ ਕੋਈ ਮਸਜਿਦ ਦਾ ਰੋਲ ਨਹੀਂ ਸੀ ਅਗਲੇ ਨੇ ਬਣਾ ਲਈ ਆ ਜ਼ਮੀਨ ਲਈ ਆ ਹੁਣ ਜ਼ਮੀਨ ਕਿਹਨੇ ਵੇਚੀ ਆ ਮੈਂ ਵੀ ਸਿੱਖਾਂ ਨੂੰ ਬਦਨਾਮ ਕਰਨ ਦੀ ਥਾਂ ਤੇ ਨਾ ਬਾਬਾ ਜੀ ਇਹਨਾਂ ਲੋਕਾਂ ਨੂੰ ਰੋਕੋ ਜਿਹੜੇ ਉਹਨਾਂ ਨੂੰ ਬੁਲਾ ਰਹੇ ਵੀ ਆਓ ਤੁਸੀਂ ਵਿਚਾਰ ਕਰੋ ਵੈਗੁਰੂ ਜੀ ਦਾ ਖਾਲਸਾ ਵੈਗੁਰੂ ਜੀ ਕੀ ਫਤਿਹ